ਕਿਸਾਨ ਭਰਾਵੋ, ਕਈ ਵਾਰੀ ਜਿਹੜਾ ਪਸ਼ੂ ਸੂਣ ਤੋਂ 20-22 ਦਿਨ ਬਾਅਦ ਵੀ ਪੂਰੇ ਦੁੱਧ ਤੇ ਨਹੀਂ ਹੁੰਦਾ। ਜਿਹੜਾ ਪਸ਼ੂ ਪਿਛਲੇ ਸੂਏ ਦੇ ਵਿੱਚ 12-13 ਲੀਟਰ ਦੁੱਧ ਦੇ ਰਿਹਾ ਸੀ, ਇਸ ਵਾਰ ਉਹ 5-6 ਲੀਟਰ ਤੋਂ ਨਹੀਂ ਵੱਧਦਾ। ਇਹ ਜਿਹੜੀ ਪ੍ਰੋਬਲਮ ਹੈ, ਬਹੁਤ ਸਾਰੇ ਜ਼ਿਮੀਂਦਾਰਾਂ ਦੇ ਨਾਲ ਜਿਹੜੀ ਆਉਂਦੀ ਹੈ ਤੇ ਇਹਦਾ ਜਿਹੜਾ ਇਲਾਜ ਆਪਾਂ ਇਸ ਵੀਡੀਓ 'ਚ ਤੁਹਾਡੇ ਨਾਲ ਦੱਸਾਂਗੇ। ਤਿੰਨ ਜਿਹੜੇ ਮੇਨ ਕਾਰਨ ਹੋ ਸਕਦੇ ਨੇ ਜਿਨ੍ਹਾਂ ਦੇ ਕਰਕੇ ਇਹ ਪ੍ਰੋਬਲਮ ਆਉਂਦੀ ਹੈ, ਤਿੰਨੇ ਕਾਰਨ ਤੁਹਾਨੂੰ ਦੱਸਾਂਗੇ ਤੇ ਉਹਨਾਂ ਦਾ ਜਿਹੜਾ ਇਲਾਜ ਵੀ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜੇਕਰ ਪਹਿਲੀ ਵਾਰੀ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਹੀ ਜਿਹੜਾ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਿਹੜੀ ਜਾਣਕਾਰੀ ਹੈ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸਾਂਝੀ ਹੋ ਸਕੇ। ਕੀ ਕਾਰਨ ਹੋ ਸਕਦੇ ਨੇ ਤਿੰਨ ਜਿਨ੍ਹਾਂ ਦੇ ਕਰਕੇ ਜਿਹੜਾ ਦੁੱਧ ਇਹ ਘਟਦਾ ਪਸ਼ੂ ਦਾ? ਜਦੋਂ ਆਪਾਂ ਪਸ਼ੂ ਨੂੰ ਖਾਦ ਖੁਰਾਕ ਵੀ ਪਿਛਲੇ ਸੂਏ ਜਿੰਨੀ ਹੀ ਪਾ ਰਹੇ ਹਾਂ, ਤਾਂ ਜਿਹੜਾ ਪਸ਼ੂ ਪਿਛਲੇ ਸਾਲ 12-13 ਲੀਟਰ ਦੁੱਧ ਦਿੰਦਾ ਸੀ, 5-6 ਲੀਟਰ ਦੁੱਧ ਕਿਉਂ ਦਿੰਦਾ? ਕਈ ਵਾਰ ਤਾਂ ਪਸ਼ੂ ਪਾਲਕ ਇਹ ਸੋਚ ਲੈਂਦੇ ਨੇ ਵੀ ਇੱਕ ਸੂਏ ਪਸ਼ੂ ਵੱਧ ਦੁੱਧ ਦਿੰਦਾ ਤੇ ਇੱਕ ਸੂਏ ਪਸ਼ੂ ਘੱਟ ਦੁੱਧ ਦਿੰਦਾ, ਪਰ ਅਸਲ ਗੱਲ ਇਸ ਤਰ੍ਹਾਂ ਨਹੀਂ ਹੈਗੀ। ਇਹ ਥੋੜ੍ਹਾ ਬਾਹਲਾ 19-21 ਦਾ ਫਰਕ ਜਿਹੜਾ ਹੋ ਸਕਦਾ, ਇਹ ਨਹੀਂ ਹੋ ਸਕਦਾ ਵੀ ਪਸ਼ੂ ਜਿਹੜਾ ਪਿਛਲੇ ਸੂਏ ਦੇ ਵਿੱਚ 13-14 ਲੀਟਰ ਦੁੱਧ ਦੇ ਰਿਹਾ, 5-6 ਲੀਟਰ ਤੇ ਹੀ ਰਹਿ ਜਾਵੇ। 50% ਦੁੱਧ ਨਹੀਂ ਘਟਦਾ। ਹਾਂ, ਥੋੜ੍ਹਾ ਬਾਹਲਾ ਦੁੱਧ ਦਾ 19-21 ਫਰਕ ਜ਼ਰੂਰ ਹੋ ਜਾਂਦਾ। ਇਹ ਜੇ ਪ੍ਰੋਬਲਮ ਹੈਗੀ ਤਾਂ ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੈ। ਜਿਹੜੇ ਤਿੰਨ ਮੇਨ ਕਾਰਨ ਹੋ ਸਕਦੇ ਨੇ, ਉਹ ਆਪਾਂ ਤੁਹਾਡੇ ਨਾਲ ਇਕੱਲੇ ਇਕੱਲੇ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਗੌਰ ਇਹ ਕਰੋ, ਜਦੋਂ ਪਸ਼ੂ ਸੂਇਆ ਸੀਗਾ ਉਸ ਤੋਂ ਬਾਅਦ ਉਹਨੂੰ ਜਿਹੜੀ ਜੇਰ ਵਗੈਰਾ ਪ੍ਰੋਪਰ ਪੂਰੇ ਤਰੀਕੇ ਦੇ ਨਾਲ ਪਈ। ਕਈ ਵਾਰੀ ਕੀ ਹੁੰਦਾ, ਪਸ਼ੂ ਦੀ ਬੱਚੇਦਾਨੀ ਦੇ ਵਿੱਚ ਜੇਰ ਰਹਿ ਜਾਂਦੀ ਹੈ, ਜੇਰ ਦਾ ਥੋੜ੍ਹਾ ਬਾਹਲਾ ਹਿੱਸਾ ਰਹਿ ਗਿਆ ਤੇ ਜੇਰ ਬੱਚੇਦਾਨੀ ਦੇ ਅੰਦਰ ਇਨਫੈਕਸ਼ਨ ਹੋ ਜਾਂਦੀ ਹੈ। ਉਹ ਇਨਫੈਕਸ਼ਨ ਕਰਕੇ ਕਈ ਵਾਰ ਤਾਂ ਪਸ਼ੂ ਜਿਹੜਾ ਖੁਰਾਕ ਘੱਟ ਖਾਂਦਾ ਤੇ ਉਹਨੂੰ ਥੋੜ੍ਹਾ ਬਾਹਲਾ ਜਿਹੜਾ ਬੁਖਾਰ ਵਗੈਰਾ ਵੀ ਰਹਿਣ ਲੱਗ ਜਾਂਦਾ। ਪਰ ਕਈ ਵਾਰੀ ਕੀ ਹੁੰਦਾ, ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੋਈ ਨਹੀਂ ਪਸ਼ੂ ਨੂੰ ਤੇ ਉਹ ਖੁਰਾਕ ਵੀ ਉਸੇ ਤਰ੍ਹਾਂ ਖਾਂਦਾ ਰਹਿੰਦਾ, ਉਹਨੂੰ ਬੁਖਾਰ ਵਗੈਰਾ ਵੀ ਨਹੀਂ, ਆਪਾਂ ਨੂੰ ਜ਼ਿਮੀਂਦਾਰ ਨੂੰ ਪਤਾ ਨਹੀਂ ਚੱਲਦਾ ਵੀ ਉਹਦੀ ਬੱਚੇਦਾਨੀ ਦੇ ਅੰਦਰ ਇਨਫੈਕਸ਼ਨ ਆ। ਤੇ ਪਸ਼ੂ ਸੂਣ ਤੋਂ ਬਾਅਦ ਮੈਲਾ ਵਗੈਰਾ ਸੁੱਟਦਾ, 15 10 ਦਿਨ ਬਾਅਦ, 8 ਦਿਨ ਬਾਅਦ ਮੈਲਾ ਸੁੱਟਣਾ ਸ਼ੁਰੂ ਕਰ ਦਿੰਦਾ। ਜੇਕਰ ਜਿਹੜਾ ਕੜ ਵਗੈਰਾ ਪੂਰਾ ਚੰਗੀ ਤਰ੍ਹਾਂ ਚੱਲਦਾ, ਤੇ ਇਹ ਥੋੜ੍ਹਾ ਜਿਹਾ ਧਿਆਨ ਦੇਣ ਵਾਲੀ ਗੱਲ ਆ, ਇਹ ਦੇਖੋ ਵੀ ਪਸ਼ੂ ਦਾ ਕੜ ਪੂਰਾ ਚੰਗੀ ਤਰ੍ਹਾਂ ਚੱਲਿਆ। ਜੇਕਰ ਘੱਟ ਕੜ ਚੱਲਦਾ ਤੇ ਬੱਚੇਦਾਨੀ ਦੇ ਅੰਦਰ ਥੋੜ੍ਹੀ ਬਾਹਲੀ ਜੇਰ ਹੈਗੀ ਆ, ਤਾਂ ਕਿਸੇ ਮਾਹਰ ਡਾਕਟਰ ਨੂੰ ਸੱਦ ਕੇ ਉਹਦਾ ਜ਼ਰੂਰ ਇਲਾਜ ਕਰਾਉਣਾ ਚਾਹੀਦਾ, ਕਿਉਂਕਿ ਉਹਦੇ ਨਾਲ ਇਹ ਵੱਡੀ ਪ੍ਰੋਬਲਮ ਆਉਂਦੀ ਹੈ। ਪਸ਼ੂ ਨੂੰ ਥੋੜ੍ਹਾ ਥੋੜ੍ਹਾ ਬੁਖਾਰ ਰਹਿਣ ਲੱਗ ਜਾਂਦਾ ਤੇ ਆਪਾਂ ਨੂੰ ਪਤਾ ਨਹੀਂ ਚੱਲਦਾ। ਕਈ ਵਾਰੀ ਖਾਈ ਪੀ ਜਦੋਂ ਉਸੇ ਤਰ੍ਹਾਂ ਜਾਂਦਾ ਤੇ ਆਪਾਂ ਸੋਚਦੇ ਹਾਂ ਵੀ ਪਸ਼ੂ ਖਾਂਦਾ ਪੀਂਦਾ ਤਾਂ ਪੂਰਾ, ਪਰ ਉਹ ਦੁੱਧ ਨਹੀਂ ਪੂਰਾ ਪ੍ਰੋਪਰ ਤਰੀਕੇ ਨਾਲ ਦੇ ਰਿਹਾ। ਸੋ ਇਹ ਆਪਾਂ ਜ਼ਰੂਰ ਧਿਆਨ ਦੇਣਾ ਵੀ ਜਦੋਂ ਪਸ਼ੂ ਸੂਇਆ ਸੀਗਾ ਉਸ ਵੇਲੇ ਜੇਰ ਵਗੈਰਾ ਪੂਰੀ ਪਈ ਆ, ਤੇ ਕੜ ਵਗੈਰਾ ਉਹਦਾ ਪੂਰਾ ਚੱਲਿਆ। ਜੇਕਰ ਆਪਾਂ ਨੂੰ ਲੱਗਦਾ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਲੱਗਦੀ ਹੈ, ਤਾਂ ਫਿਰ ਮਾਹਰ ਡਾਕਟਰ ਨੂੰ ਸੱਦ ਕੇ ਉਹਦੀ ਬੱਚੇਦਾਨੀ ਦੇ ਅੰਦਰ ਉਹ ਡਾਕਟਰ ਜਿਹੜਾ ਐਂਟੀਬਾਇਓਟਿਕ ਦਵਾਈਆਂ ਵਗੈਰਾ ਧਰਦਾ, ਗੋਲੀਆਂ ਧਰਦਾ, ਉਹ ਧਰਵਾ ਕੇ ਉਹਨੂੰ ਚੰਗੀ ਤਰ੍ਹਾਂ ਬੱਚੇਦਾਨੀ ਦੀ ਸਫਾਈ ਜਿਹੜੀ ਕਰਾਉਣੀ ਚਾਹੀਦੀ ਆ। ਨਹੀਂ ਤਾਂ ਜਿਹੜਾ ਦੁੱਧ ਤਾਂ ਘਟਿਆ ਹੀ ਘਟਿਆ, ਨਾਲ ਨਵੇਂ ਦੁੱਧ ਹੋਣ ਦੇ ਵਿੱਚ ਵੀ ਪਸ਼ੂ ਨੂੰ ਪ੍ਰੋਬਲਮ ਆਉਣੀ ਆ, ਕਿਉਂਕਿ ਬੱਚੇਦਾਨੀ ਦੇ ਅੰਦਰ ਇਨਫੈਕਸ਼ਨ ਹੋਣ ਕਰਕੇ ਪਸ਼ੂ ਫਿਰ ਅਗਲੇ ਜਿਹੜਾ ਨਵੇਂ ਦੁੱਧ ਹੋਣ ਦੇ ਵਿੱਚ ਵੀ ਕਾਫੀ ਜਿਹੜੀ ਦਿੱਕਤ ਕਰਦਾ। ਸੋ ਇਹ ਵੱਡਾ ਧਿਆਨ ਦੇਣ ਵਾਲੀ ਗੱਲ ਹੈ, ਇਹਨੂੰ ਜ਼ਰੂਰ ਆਪਾਂ ਧਿਆਨ ਦੇਣਾ। ਦੂਸਰਾ ਮੇਨ ਕਾਰਨ ਹੁੰਦਾ, ਜਿਹੜੇ ਪਸ਼ੂ ਜ਼ਿਆਦਾ ਦੁੱਧ ਦਿੰਦੇ ਨੇ, 13-14 ਲੀਟਰ ਦੁੱਧ ਦਿੰਦੇ ਨੇ, ਉਹਨਾਂ ਦੇ ਸਰੀਰ ਦੇ ਵਿੱਚੋਂ ਖੁਰਾਕੀ ਤੱਤ ਜਿਹੜੇ ਬਹੁਤ ਜ਼ਿਆਦਾ ਬਾਹਰ ਆ ਜਾਂਦੇ ਨੇ, ਨਿਕਲ ਜਾਂਦੇ ਨੇ ਦੁੱਧ ਦੇ ਰਾਹੀਂ। ਤੇ ਆਪਾਂ ਲੰਮਾ ਸਮਾਂ, ਮਤਲਬ ਕਈ ਵਾਰੀ ਲੰਮਾ ਸਮਾਂ ਪਸ਼ੂ ਨੂੰ ਚੋਂਦੇ ਰਹਿੰਦੇ ਹਾਂ। ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਨੂੰ ਸੂਣ ਤੋਂ ਕਈ ਵਾਰ ਤਾਂ ਆਪਾਂ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਛੱਡਦੇ ਹਾਂ। ਇਹ ਬਹੁਤ ਵੱਡੀ ਗਲਤੀ ਹੁੰਦੀ ਹੈ। ਪਸ਼ੂ ਨੂੰ ਆਪਾਂ ਸੂਣ ਤੋਂ ਘੱਟ ਤੋਂ ਘੱਟ 2-2.5 ਮਹੀਨੇ, 3 ਮਹੀਨੇ ਪਹਿਲਾਂ ਜ਼ਰੂਰ ਉਹਨੂੰ ਛੱਡੋ। ਹੌਲੀ ਹੌਲੀ ਦੁੱਧ ਘਟਾਉਂਦੇ ਘਟਾਉਂਦੇ ਉਹਦਾ ਦੁੱਧ ਘਟਾ ਕੇ ਦੁੱਧ ਚੋਣਾ ਉਹਦਾ ਬੰਦ ਕਰ ਦਿਓ, ਤੇ ਤਾਂ ਕਿ ਜਿਹੜਾ ਪਸ਼ੂ ਅਗਲੇ ਸੂਏ ਦੇ ਵਾਸਤੇ ਆਪਦੇ ਆਪ ਨੂੰ ਤਿਆਰ ਕਰ ਸਕੇ, ਕਿਉਂਕਿ ਦੁੱਧ ਦੇ ਵਿੱਚ ਬਹੁਤ ਸਾਰੇ ਜਿਹੜੇ ਖੁਰਾਕੀ ਤੱਤ ਬਾਹਰ ਆਉਂਦੇ ਰਹਿੰਦੇ ਆ। ਤੇ ਪਸ਼ੂ ਜਦੋਂ ਅਗਲੇ ਸੂਏ ਦੇ ਫਿਰ ਵਿੱਚ ਸੂੰਦਾ ਤੇ ਉਹਦੇ ਜਿਹੜੇ ਖੁਰਾਕੀ ਤੱਤ, ਸਰੀਰ ਦੀ ਖੁਰਾਕ ਜਿਹੜੀ ਉਹ ਪੂਰੀ ਨਹੀਂ ਹੁੰਦੀ, ਤੇ ਜਿਹੜੀ ਖੁਰਾਕ ਆਪਾਂ ਪਾਉਂਦੇ ਹਾਂ, ਖੁਰਾਕ ਦਾ ਵੱਡਾ ਹਿੱਸਾ ਜਿਹੜਾ ਫਿਰ ਪਸ਼ੂ ਸਰੀਰਕ ਜ਼ਰੂਰਤ ਵਾਸਤੇ, ਸਰੀਰਕ ਐਨਰਜੀ ਦੇ ਵਾਸਤੇ ਵਰਤ ਲੈਂਦਾ। ਇਸ ਕਰਕੇ ਪ੍ਰੋਬਲਮ ਆਉਂਦੀ ਆ। ਆਪਾਂ ਸੋਚਦੇ ਹਾਂ ਵੀ ਖੁਰਾਕ ਤਾਂ ਪਿਛਲੇ ਸੂਏ ਜਿੰਨੀ ਪਾ ਰਹੇ ਹਾਂ, ਪਰ ਦੁੱਧ ਨਹੀਂ ਦੇ ਰਿਹਾ। ਪਰ ਆਪਾਂ ਇਹ ਨਹੀਂ ਦੇਖਦੇ ਵੀ ਪਸ਼ੂ ਦੇ ਸਰੀਰ ਦੇ ਵਿੱਚੋਂ ਕਿੰਨਾ ਕਿੰਨਾ ਖੁਰਾਕੀ ਤੱਤ ਆਪਾਂ ਪਹਿਲੇ ਸੂਏ ਦੇ ਵਿੱਚ ਕੱਢ ਚੁੱਕੇ ਹਾਂ। ਸੋ ਇਹ ਜ਼ਰੂਰ ਧਿਆਨ ਦਿਓ ਵੀ ਪਸ਼ੂ ਨੂੰ ਆਪਾਂ ਸੂਣ ਤੋਂ 2.5-3 ਮਹੀਨੇ ਪਹਿਲਾਂ, ਜਿਹੜਾ ਚੰਗੇ ਦੁੱਧ ਵਾਲੇ ਪਸ਼ੂ ਹੁੰਦੇ ਨੇ ਉਹਨਾਂ ਨੂੰ 2.5-3 ਮਹੀਨੇ ਪਹਿਲਾਂ ਦੁੱਧ ਉਹਨਾਂ ਨੂੰ ਭਜਾ ਦਿਓ। ਤੇ ਉਹਨਾਂ ਦੀ ਫਿਰ ਖੁਰਾਕ ਦੇ ਵਿੱਚ ਥੋੜ੍ਹੀ ਬਾਹਲੀ ਤਾਂ ਆਪਾਂ ਘੱਟ ਖੁਰਾਕ ਕਰ ਸਕਦੇ ਹਾਂ, ਪਰ ਕਈ ਵਾਰ ਕੀ ਕਰਦੇ ਨੇ ਪਸ਼ੂ, ਜਦੋਂ ਦੁੱਧੋਂ ਪਸ਼ੂ ਭੱਜ ਜਾਂਦਾ, ਜਿਹੜੇ ਜ਼ਿਮੀਂਦਾਰ ਨੇ ਉਹਨਾਂ ਦਾ ਨਾ ਉਹਨਾਂ ਨੂੰ ਹਰੇ ਪੱਠਿਆਂ 'ਤੇ ਰੱਖ ਲੈਂਦੇ ਨੇ। ਸੋ ਜਿਹੜੇ ਚੰਗਾ ਦੁੱਧ ਦੇਣ ਵਾਲੇ ਪਸ਼ੂ ਨੇ, ਸੂਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਦਾਣਾ ਵਗੈਰਾ ਉਹ 3-4 ਕਿਲੋ ਜ਼ਰੂਰ ਦਿੰਦੇ ਰਹੋ। 2-2.5 ਕਿਲੋ ਤੋਂ ਘੱਟ ਤਾਂ ਗੱਲ ਹੀ ਨਹੀਂ ਬਣਦੀ। ਸੋ ਇਹ ਜਿਹੜਾ ਦਾਣਾ ਹੈ ਉਹਨੂੰ ਪਸ਼ੂ ਨੂੰ ਸੂਣ ਤੋਂ ਬਾਅਦ ਵੀ ਦਿੰਦੇ ਰਹੋ, ਤਾਂ ਕਿ ਪਸ਼ੂ ਦੀ ਜਿਹੜੀ ਸਰੀਰਕ ਜ਼ਰੂਰਤ ਆ ਉਹ ਪੂਰੀ ਰਹੇ। ਤੇ ਜਦੋਂ ਪਸ਼ੂ ਸੂੰਦਾ ਤੇ ਫਿਰ ਆਪਾਂ ਨੂੰ ਪੂਰਾ ਦੁੱਧ ਜਿਹੜਾ ਜਿਹੜੀ ਖੁਰਾਕ ਆਪਾਂ ਦੇ ਰਹੇ ਹਾਂ ਉਹਦੇ ਨਾਲ ਉਹ ਦੇਵੇ, ਕਿਉਂਕਿ ਜੇ ਖੁਰਾਕ ਦਾ ਵੱਡਾ ਹਿੱਸਾ ਸਰੀਰਕ ਐਨਰਜੀ ਵਾਸਤੇ ਪਸ਼ੂ ਵਰਤ ਲੈਂਦਾ ਤਾਂ ਫਿਰ ਦੁੱਧ ਤਾਂ ਘਟਣਾ ਹੀ ਘਟਣਾ। ਸੋ ਜ਼ਿਆਦਾ ਜ਼ਿਮੀਂਦਾਰਾਂ ਦੀ ਇਹ ਪ੍ਰੋਬਲਮ ਵੀ ਹੁੰਦੀ ਆ, ਉਹ ਇਹ ਧਿਆਨ ਨਹੀਂ ਦਿੰਦੇ ਤੇ ਪੈਸੇ ਬਚਾਉਣ ਦੇ ਵਾਸਤੇ ਉਹ ਇਹ ਕਰ ਜਾਂਦੇ ਨੇ ਵੀ ਚਲੋ ਹੁਣ ਤਾਂ ਪਸ਼ੂ ਨੂੰ ਜ਼ਿਆਦਾ ਦੁੱਧ ਤੋਂ ਲੈਣਾ ਨਹੀਂ ਹੈਗਾ, ਆਪਾਂ ਹਾਲੇ ਦੁੱਧ ਤਾਂ ਦਿੰਦਾ ਨਹੀਂ, ਸੋ ਇਹਨੂੰ ਜਿਹੜਾ ਦਾਣਾ ਵਗੈਰਾ ਬੰਦ ਕਰ ਦਿਓ, ਆਪਾਂ ਹਰੇ ਪੱਠਿਆਂ 'ਤੇ ਹੀ ਰੱਖ ਲੈਂਦੇ ਹਾਂ। ਇਸ ਤਰ੍ਹਾਂ ਦੀ ਗਲਤੀ ਨਹੀਂ ਕਰਨੀ, ਇਹਦੇ ਨਾਲ ਵੀ ਜਿਹੜੀ ਪ੍ਰੋਬਲਮ ਆਪਾਂ ਨੂੰ ਆਉਂਦੀ ਆ। ਤੀਸਰਾ ਮੇਨ ਵੱਡਾ ਕਾਰਨ ਹੁੰਦਾ ਪਸ਼ੂ ਦੇ ਆਪਾਂ ਡੀਵਰਮਿੰਗ ਨਹੀਂ ਕਰਾਉਂਦੇ। ਬਹੁਤ ਸਾਰੇ ਜ਼ਿਮੀਂਦਾਰ ਇਸ ਤਰ੍ਹਾਂ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਡੀਵਰਮਿੰਗ ਵੀ ਕਰੀਦੀ ਹੁੰਦੀ ਆ। ਸੋ ਡੀਵਰਮਿੰਗ ਜਿਹੜੀਆਂ ਪਸ਼ੂ ਦੇ ਸਰੀਰ ਮਿਹਦੇ ਦੇ ਅੰਦਰ ਕਈ ਵਾਰੀ ਵਰਮ ਪੈਦਾ ਹੋ ਜਾਂਦੇ ਨੇ, ਕੀੜੇ ਹੋ ਜਾਂਦੇ ਨੇ, ਉਹ ਕੀੜੇ ਖੁਰਾਕ ਦਾ ਵੱਡਾ ਹਿੱਸਾ ਜਿਹੜਾ ਖਾ ਜਾਂਦੇ ਨੇ। ਤੇ ਪਸ਼ੂ ਨੂੰ ਆਪਾਂ ਖੁਰਾਕ ਪੂਰੀ ਮਾਤਰਾ 'ਚ ਪਾਉਂਦੇ ਹਾਂ ਤੇ ਪਰ ਪਸ਼ੂ ਦੇ ਸਰੀਰ ਦੇ ਵਿੱਚ ਜਿਹੜੀ ਉਹ ਯੂਟੀਲਾਈਜ਼ ਨਹੀਂ ਖੁਰਾਕ ਹੁੰਦੀ, ਸੋ ਵੱਡਾ ਹਿੱਸਾ ਖੁਰਾਕ ਦਾ ਜਿਹੜੇ ਵਰਮ ਖਾ ਜਾਂਦੇ ਨੇ। ਕਈ ਵਾਰ ਤਾਂ ਪਸ਼ੂ ਨੂੰ ਮੋਕ ਵਗੈਰਾ ਲੱਗ ਜਾਂਦੀ ਆ, ਪਤਾ ਲੱਗ ਜਾਂਦਾ, ਲੋਕ ਉਹਦੇ ਕੀੜਿਆਂ ਦੀਆਂ ਗੋਲੀਆਂ ਫਿਰ ਦੇ ਦਿੰਦੇ ਨੇ, ਪਰ ਬਾਹਲੀ ਵਾਰ ਹੁੰਦਾ ਨਹੀਂ ਪਤਾ ਲੱਗਦਾ। ਸੋ ਇਹ ਜਿਹੜਾ ਬੜਾ ਧਿਆਨ ਦੇਣ ਵਾਲੀ ਗੱਲ ਹੈ, ਪਸ਼ੂ ਨੂੰ ਸਾਲ ਦੇ ਵਿੱਚ 2 ਵਾਰ ਆਪਾਂ ਜ਼ਰੂਰ ਡੀਵਰਮਿੰਗ ਕਰੋ, 6 ਮਹੀਨੇ ਬਾਅਦ ਇਹਨੂੰ ਰਿਪੀਟ ਕਰ ਦਿਓ ਤੇ ਇਸ ਤਰ੍ਹਾਂ ਦੀ ਫਿਰ ਪ੍ਰੋਬਲਮ ਨਹੀਂ ਆਉਂਦੀ। ਤੇ ਕਈ ਵਾਰੀ ਕੀ ਆ ਵੀ ਪਸ਼ੂ ਦੇ ਸਰੀਰ ਜਿਹੜਾ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਹੁੰਦੇ ਨੇ, ਉਹਨਾਂ ਦੇ ਸਰੀਰ ਦੇ ਵਿੱਚੋਂ ਪ੍ਰੋਟੀਨ ਦੁੱਧ ਦੇ ਰਾਹੀਂ ਕਾਫੀ ਮਾਤਰਾ 'ਚ ਬਾਹਰ ਆ ਜਾਂਦਾ। ਪ੍ਰੋਟੀਨ ਦੁੱਧ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਕਿਉਂਕਿ ਆਪਾਂ ਦੇਖਿਆ ਖੁਰਾਕ ਦੇ ਵਿੱਚ ਜਿਹੜਾ ਪ੍ਰੋਟੀਨ ਖਲਾਂ ਦੇ ਰਾਹੀਂ ਆਪਾਂ ਲੈਂਦੇ ਹਾਂ, ਜੇਕਰ ਖੁਰਾਕ ਦੇ ਵਿੱਚ ਖਲ ਘੱਟ ਹੋਵੇ ਪਸ਼ੂ ਦੇ ਵਿੱਚ ਦੁੱਧ ਨਹੀਂ ਪੂਰਾ ਦਿੰਦਾ। ਤੋ ਪ੍ਰੋਟੀਨ ਪਸ਼ੂ ਨੂੰ ਸਰੀਰ ਵਾਸਤੇ ਵੀ ਜ਼ਰੂਰਤ ਹੈ ਤੇ ਦੁੱਧ ਵਾਸਤੇ ਵੀ ਜ਼ਰੂਰਤ ਹੈ। ਕਈ ਵਾਰੀ ਖੁਰਾਕ ਦੇ ਵਿੱਚ ਆਪਣੇ ਕੋਲ ਉਨੀ ਪ੍ਰੋਟੀਨ ਵਰਤੀ ਨਹੀਂ ਜਾਂਦੀ ਜਿੰਨੀ ਪਸ਼ੂ ਦੀ ਸਰੀਰਕ ਜ਼ਰੂਰਤ ਜਿਹੜੀ ਪ੍ਰੋਟੀਨ ਵਾਸਤੇ ਹੁੰਦੀ ਹੈ। ਸੋ ਉਹਦੇ ਨਾਲ ਵੀ ਦੁੱਧ ਦੇ ਵਿੱਚ ਘਾਟ ਆ ਜਾਂਦੀ ਆ। ਤੇ ਇਹਦੇ ਨਾਲ ਆਪਾਂ ਜੇ ਆਪਾਂ ਜ਼ਿਆਦਾ ਖੁਰਾਕ ਪਾਉਂਦੇ ਹਾਂ, ਕਈ ਵਾਰੀ ਲੋਕ ਤੇਲ, ਸਰ੍ਹੋਂ ਦਾ ਤੇਲ ਵਗੈਰਾ ਦੇਣਾ ਸ਼ੁਰੂ ਕਰ ਦਿੰਦੇ ਨੇ, ਉਹਦੇ ਨਾਲ ਕਈ ਵਾਰੀ ਮਿਹਦੇ ਵਿੱਚ ਤੇਲ ਜਦੋਂ ਚਲਿਆ ਜਾਂਦਾ ਤਾਂ ਉੱਪਰੋਂ ਪਾਣੀ ਪੂਣੀ ਪੀ ਲਿਆ ਪਸ਼ੂ ਨੇ ਤੇ ਉਹਨੂੰ ਉਹ ਹਾਜ਼ਮ ਨਹੀਂ ਕਰ ਸਕਦਾ, ਤਾਂ ਜ਼ਿਆਦਾ ਮਾਤਰਾ ਦੇ ਵਿੱਚ ਆਪਾਂ ਤੇਲ ਵੀ ਨਹੀਂ ਉਹਨੂੰ ਦੇ ਸਕਦੇ। ਸੋ ਉੱਥੇ ਪ੍ਰੋਟੀਨ ਦੇ ਵਾਸਤੇ ਆਪਾਂ ਨੂੰ ਇੱਕ ਬਾਈਪਾਸ ਪ੍ਰੋਟੀਨ ਮਿਲਦਾ, ਜਿਹੜਾ ਮਿਹਦੇ ਤੋਂ ਬਾਈਪਾਸ ਹੁੰਦਾ ਹੋਇਆ ਪਸ਼ੂ ਦੇ ਰੂਮਨ ਵਿੱਚ ਚਲਿਆ ਜਾਂਦਾ, ਉਹ ਜਿਹੜਾ ਪ੍ਰੋਟੀਨ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਮਿਲ ਜਾਂਦਾ, 1 ਕਿਲੋ ਦੀ ਪੈਕਿੰਗ ਦੇ ਵਿੱਚ ਮਿਲਦਾ। ਤੇ ਜਿਹੜੇ ਚੰਗਾ ਦੁੱਧ ਦੇਣ ਵਾਲੇ ਪਸ਼ੂ ਨੇ ਉਹਨਾਂ ਨੂੰ ਆਪਾਂ ਬਾਜ਼ਾਰ ਦੇ ਵਿੱਚੋਂ ਲਿਆ ਕੇ ਉਹਨੂੰ ਬਾਈਪਾਸ ਪ੍ਰੋਟੀਨ ਕਹਿ ਕੇ ਲੈ ਸਕਦੇ ਹਾਂ ਬਾਜ਼ਾਰ ਚੋਂ, ਉਹ ਆਪਾਂ ਪਸ਼ੂ ਨੂੰ ਦੇ ਸਕਦੇ ਹਾਂ। 70-80 ਗ੍ਰਾਮ ਤੋਂ 100 ਗ੍ਰਾਮ ਤੱਕ ਡੇਲੀ ਦੇ ਸਕਦੇ ਹਾਂ। ਜਿਹੜਾ ਚੰਗਾ ਜ਼ਿਆਦਾ ਦੁੱਧ ਦੇਣ ਵਾਲਾ ਪਸ਼ੂ ਹੈ ਉਹਨੂੰ ਆਪਾਂ 125 ਗ੍ਰਾਮ ਤੱਕ ਵੀ ਜਿਹੜਾ ਡੇਲੀ ਬਾਈਪਾਸ ਪ੍ਰੋਟੀਨ ਦੇ ਸਕਦੇ ਹਾਂ। ਉਹਦੇ ਨਾਲ ਪ੍ਰੋਟੀਨ ਦੀ ਜ਼ਰੂਰਤ ਪਸ਼ੂ ਦੀ ਪੂਰੀ ਹੁੰਦੀ ਰਹਿੰਦੀ ਹੈ ਤੇ ਜਿਹੜੀ ਖੁਰਾਕ ਆਪਾਂ ਪਸ਼ੂ ਨੂੰ ਦਿੰਦੇ ਹਾਂ ਫਿਰ ਉਹਦੇ ਨਾਲ ਜਿਹੜਾ ਪਸ਼ੂ ਦੁੱਧ ਆਪਾਂ ਨੂੰ ਪੂਰੀ ਮਾਤਰਾ ਦੇ ਵਿੱਚ ਦੇ ਦਿੰਦਾ। ਇਹ ਮੇਨ ਤਿੰਨ ਕਾਰਨ ਹੁੰਦੇ ਨੇ ਜਿਨ੍ਹਾਂ ਕਰਕੇ ਪਸ਼ੂ ਪਿਛਲੇ ਸੂਏ ਜਿੰਨਾ ਦੁੱਧ ਨਹੀਂ ਦਿੰਦਾ। ਸੋ ਇਹਨਾਂ ਤਿੰਨੇ ਕਾਰਨ ਆਪਾਂ ਤੁਹਾਨੂੰ ਪੂਰੇ ਧਿਆਨ ਉਹਦੇ ਨਾਲ ਦੱਸੇ ਨੇ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।